ਵੱਡੀ ਖਬਰ Khanna ਤੋਂ ਆਈ ਹੈ, ਜਿੱਥੇ National Highway ਉੱਪਰ ਡੀਜ਼ਲ ਨਾਲ ਭਰੇ ਟੈਂਕਰ ਨੂੰ ਭਿਆਨਕ ਅੱਗ ਲੱਗ ਗਈ ਹੈ। ਡਰਾਈਵਰ ਤੇ ਸਹਾਇਕ ਨੂੰ ਭਾਰੀ ਮੁਸ਼ੱਕਤ ਮਗਰੋਂ ਬਚਾ ਲਿਆ ਗਿਆ। ਅੱਗ ਨੇ ਭਿਆਨਕ ਰੂਪ ਧਾਰਨ ਕਰ ਲਿਆ ਤੇ ਅੱਗ ਦੀਆਂ ਲਪਟਾਂ ਕਈ ਕਿਲੋਮੀਟਰ ਦੂਰ ਤੋਂ ਦਿਖਾਈ ਦਿੱਤੀਆਂ। ਧੂੰਏਂ ਦਾ ਇੱਕ ਵੱਡਾ ਗੁਬਾਰਾ ਬਣ ਗਿਆ। ਪੁਲਿਸ ਵੱਲੋਂ ਮੌਕੇ ਉੱਪਰ ਪੁੱਜ ਕੇ ਟ੍ਰੈਫਿਕ ਰੁਕਵਾ ਦਿੱਤੀ ਗਈ, ਜਿਸ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਫਾਇਰ ਬ੍ਰਿਗੇਡ ਦੇ ਟੈਂਕਰ ਮੌਕੇ ਉੱਪਰ ਪੁੱਜ ਕੇ ਅੱਗ ਬੁਝਾਉਣ ਵਿੱਚ ਜੁਟ ਗਏ। ਇੱਥੇ ਡੀਜ਼ਲ ਕਾਰਨ ਟੈਂਕਰ ਨੂੰ ਅਚਾਨਕ ਅੱਗ ਲੱਗ ਗਈ ਸੀ। ਡਰਾਈਵਰ ਅਤੇ ਕਲੀਨਰ ਨੇ ਛਾਲ ਮਾਰ ਕੇ ਆਪਣੀ ਜਾਨ ਬਚਾਈ। ਅੱਗ ਇੰਨੀ ਭਿਆਨਕ ਸੀ ਕਿ ਅੱਗ ਦੀਆਂ ਲਪਟਾਂ ਸੌ ਮੀਟਰ ਦੂਰ ਤੱਕ ਫੈਲਦੀਆਂ ਦਿਖਾਈ ਦਿੱਤੀਆਂ। ਅੱਗ ਨੂੰ ਵੇਖ ਕੇ ਲੋਕਾਂ ਨੇ ਆਪਣੇ ਵਾਹਨ ਰੋਕ ਲਏ। ਹਾਦਸੇ ਦੀ ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਉੱਪਰ ਕਾਬੂ ਪਾਇਆ। ਹਾਦਸੇ ਦੀ ਸਥਿਤੀ ਨੂੰ ਦੇਖਦੇ ਹੋਏ National Highway ਨੂੰ ਬੰਦ ਕਰ ਦਿੱਤਾ ਗਿਆ। ਟ੍ਰੈਫਿਕ ਨੂੰ ਸਰਵਿਸ ਲੇਨ ਤੋਂ ਲੰਘਣ ਦਿੱਤਾ ਗਿਆ। ਜਾਣਕਾਰੀ ਅਨੁਸਾਰ ਟਰੱਕ ਡਰਾਈਵਰਾਂ ਦੀ ਹੜਤਾਲ ਖਤਮ ਹੋਣ ਤੋਂ ਬਾਅਦ ਲੁਧਿਆਣਾ ਤੋਂ ਡੀਜ਼ਲ ਦਾ ਟੈਂਕਰ ਅੰਬਾਲਾ ਵੱਲ ਸਪਲਾਈ ਕਰਨ ਜਾ ਰਿਹਾ ਸੀ। Khanna ਦੇ ਅਮਲੋਹ ਰੋਡ ਚੌਂਕ ਨੇੜੇ ਪੁਲ ਤੇ ਟੈਂਕਰ ਨੂੰ ਅਚਾਨਕ ਅੱਗ ਲੱਗ ਗਈ। ਡਰਾਈਵਰ ਅਤੇ ਕਲੀਨਰ ਨੇ ਛਾਲ ਮਾਰ ਕੇ ਆਪਣੀ ਜਾਨ ਬਚਾਈ। ਦੋਵਾਂ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਦੂਜੇ ਪਾਸੇ Khanna ਮੰਡੀ ਗੋਬਿੰਦਗੜ੍ਹ ਤੋਂ ਫਾਇਰ ਟੈਂਡਰ ਬੁਲਾ ਕੇ ਅੱਗ ਤੇ ਕਾਬੂ ਪਾਇਆ ਗਿਆ। ਅਗਜਨੀ ਦੀ ਵੱਡੀ ਘਟਨਾ ਨੂੰ ਦੇਖਦੇ ਹੋਏ ਐਸਐਸਪੀ ਅਮਨੀਤ ਕੌਂਡਲ ਵੀ ਮੌਕੇ ਤੇ ਪਹੁੰਚੀ। ਦੱਸ ਦਈਏ ਕਿ ਇਲਾਕੇ ਨੂੰ ਫੌਰਨ ਸੀਲ ਕੀਤਾ ਗਿਆ। ਫਾਇਰ ਅਫਸਰ ਨੇ ਦੱਸਿਆ ਕਿ ਪੂਰੇ ਇਲਾਕੇ ਵਿੱਚ ਅੱਗ ਤੇ ਕਾਬੂ ਪਾ ਕੇ ਡੀਜ਼ਲ ਦਾ ਪ੍ਰਭਾਵ ਖਤਮ ਕਰ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਸੜਕ ਖੋਲ੍ਹੀ ਜਾਵੇਗੀ। ਹੋਰ ਕੀ ਕੁਝ ਜਾਣਕਾਰੀ ਮਿਲੀ ਮੌਕੇ ਉੱਤੇ, ਆਓ ਦੇਖਦੇ ਹਾਂ।
ਮੈਡਮ, ਜਿਹੜੀ ਅੱਜ ਟੈਂਕਰ ਨੂੰ ਅੱਗ ਲੱਗੀ ਹੈ, ਕਿੰਨਾ ਕੁ ਨੁਕਸਾਨ ਹੋਇਆ ਹੈ?
ਅੱਜ ਹੀ ਅਰਾਊਂਡ ਸਾਢੇ ਬਾਰਾਂ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਜੀਟੀ ਰੋਡ Khanna ਜਿਹੜਾ ਸਾਡਾ ਹਾਈਵੇ ਹੈ, ਉੱਥੇ ਆਇਲ ਟੈਂਕਰ ਜਾ ਰਿਹਾ ਸੀਗਾ। ਉਹਦੀ ਡਿਵਾਈਡਰ ਤੇ ਹੀ, ਜੋ ਇਨੀਸ਼ੀਅਲ ਇਨਫੋਰਮੇਸ਼ਨ ਹੈ, ਡਿਵਾਈਡਰ ਸਾਈਡ ਤੇ ਹੀ ਟੱਚ ਹੋਈ ਹੈ ਅ, ਉਹਦੀ ਟੈਂਕਰ ਤੇ ਉਸ ਕਰਕੇ ਉਹਦੀ ਅ, ਪੂਰੇ ਆਇਲ ਟੈਂਕਰ ਨੂੰ ਹੀ ਅੱਗ ਲੱਗ ਗਈ ਸੀ। ਮਤਲਬ ਕਿਸੇ ਨਾਲ ਕੋਲੀਜਨ ਨਹੀਂ ਹੈ ਜੋ ਇਨਫੋਰਮੇਸ਼ਨ ਆਈ ਹੈ। ਤੇ ਉਸ ਕਰਕੇ ਕਿਉਂਕਿ ਉਹ it was filled with oil, ਤੇ ਇਮੀਡੀਏਟਲੀ ਉਹਦੇ ਫਲੇਮਸ ਬਹੁਤ ਜ਼ਿਆਦਾ, ਤੁਸੀਂ ਦੇਖਿਆ ਹੀ ਹੈ ਕਿ it went up in flames. But ਸਾਡੀ ਅ, ਜਿਹੜੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਹੈ, ਅਸੀਂ ਇਮੀਡੀਏਟਲੀ ਐਕਟ ਅਪਨ ਕਰਕੇ ਫਾਇਰ ਟੈਂਡਰਸ ਵੀ ਬੁਲਾ ਲਏ ਸੀਗੇ ਲੱਕੀਲੀ, because ਮੰਡੀ ਗੋਬਿੰਦਗੜ੍ਹ ਵੀ ਨਾਲ ਹੀ ਹੈ Khanna ਦੇ ਔਰ ਇੱਥੇ ਸਾਡੇ ਲੋਕਲ ਹੀ ਫਾਇਰ ਟੈਂਡਰਸ ਹੈ, ਤੇ ਚਾਰ ਤੋਂ ਪੰਜ ਫਾਇਰ ਟੈਂਡਰਸ ਇਮੀਡੀਏਟਲੀ ਪਹੁੰਚ ਗਏ ਤੇ ਅ, ਅੱਗ ਨੂੰ ਤੁਸੀਂ ਦੇਖ ਹੀ ਰਹੇ ਹੋ, ਬਿਲਕੁਲ ਬੁਝਾ ਲਿਆ ਗਿਆ ਹੈਗਾ ਔਰ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੈ। ਜਿਹੜਾ ਡਰਾਈਵਰ ਤੇ ਇੱਕ ਹੋਰ ਸੀਗਾ, ਉਹ ਐਸਐਮਓ Khanna ਦੀ ਵਰਜ਼ਨ ਦੇ ਜੋ ਉਹਨਾਂ ਨੇ ਰਿਪੋਰਟ ਦਿੱਤੀ ਹੈ, ਇੱਕ ਦੇ ਥੋੜੀ ਜੀ ਉਂਗਲ ਤੇ ਥੋੜੀ ਜੀ ਬਰਨ ਹੈਗਾ ਔਰ ਦੂਜੇ ਦੇ ਕੋਈ ਕੋਈ ਵੀ ਐਕਸਟਰਨਲ ਇੰਜਰੀ ਨਹੀਂ ਹੈ। ਬੋਥ ਆਰ ਸਟੇਬਲ ਐਂਡ ਥੋੜੀ ਐਂਗਜ਼ਾਇਟੀ ਜ਼ਰੂਰ ਹੈ ਇਸ ਤਰ੍ਹਾਂ ਦੇ ਐਕਸੀਡੈਂਟ 'ਚ, ਅਦਰਵਾਈਜ਼ ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੈ। ਟ੍ਰੈਫਿਕ ਡਾਇਵਰਟ ਹੋ ਗਿਆ ਹੈ। ਬੀਇੰਗ ਹਾਈਵੇ ਥੋੜਾ ਬਹੁਤ ਅ, ਇੱਥੇ ਇਨੀਸ਼ੀਅਲ ਜਾਮ ਲੱਗਿਆ ਸੀਗਾ, ਪਬਲਿਕ ਨੂੰ ਵੀ ਮੂਵ ਬਾਹਰ ਸਾਈਡ ਤੇ ਕਰ ਦਿੱਤਾ ਗਿਆ ਸੀ। So thankfully everything is in control ਔਰ ਹੁਣ ਕ੍ਰੇਨ ਵਗੈਰਾ ਵੀ ਆ ਗਈ ਹੈ ਔਰ ਫਾਇਰ ਟੈਂਡਰਸ ਆਈ ਜਾ ਰਹੇ ਐਂਡ ਕੋਸ਼ਿਸ਼ ਕਰਾਂਗੇ ਕਿ ਜਲਦੀ ਤੋਂ ਜਲਦੀ ਇਹਨੂੰ ਕਲੀਅਰ ਕਰ ਦਈਏ।
ਮੈਡਮ, ਪਤਾ ਲੱਗਿਆ ਕਿਸ ਜਗ੍ਹਾ ਦਾ ਟੈਂਕਰ ਸੀ ਇਹ, ਕਿਸ ਕੰਪਨੀ ਦਾ ਸੀ ਟੈਂਕਰ ਜਾਂ ਕੰਪਨੀ ਦਾ ਸੀ?
ਹਾਂਜੀ। ਕੰਪਨੀ ਜੀ ਹਲੇ ਤਾਂ ਬਿਲਕੁਲ ਹੀ ਝੁਲਸਿਆ ਪਿਆ ਹੈ, ਬਟ ਸ਼ਾਇਦ ਮੰਡੀ ਗੋਬਿੰਦਗੜ੍ਹ ਦੀ ਤਰਫ ਜਾ ਰਿਹਾ ਸੀਗਾ।
ਤੇ ਮੈਡਮ, ਪੈਟਰੋਲ ਸੀ ਜਾਂ ਡੀਜ਼ਲ ਸੀਗਾ ਇਹ ਕਨਫਰਮ ਹੋ?
ਜੀ, it's too initial for me to tell. Positive ਗੱਲ ਇਹ ਹੈ ਕਿ ਜੀ ਕਾਬੂ ਪਾ ਲਿਆ ਹੈ ਤੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੈ।
ਅੱਗ ਲੱਗੀ ਆ, ਰੋਡ ਵੀ ਡੈਮੇਜ ਹੋਇਆ ਕੁਛ, ਉਹਦੇ ਕਾਰਨ ਜਾਣੀ ਕਿ ਟ੍ਰੈਫਿਕ ਡਿਵਾਈਡ ਕੀਤੀ ਜਾਊਗੀ ਜਾਂ ਬੰਦ ਕੀਤਾ ਜਾਊਗਾ?
ਟ੍ਰੈਫਿਕ ਤਾਂ ਜੀ ਇਮੀਡੀਏਟਲੀ ਡਾਇਵਰਟ ਪਹਿਲਾਂ ਕਰਤੀ ਸੀ, ਹੁਣ ਵੀ ਬੰਦ ਹੀ ਹੈਗੀ ਹੈ, ਬਟ ਇਹ ਜਿਹੜੀ ਟੈਕਨੀਕਲ ਗੱਲ ਹੈ, ਅਸੀਂ ਚੈੱਕ ਕਰ ਲੈਂਦੇ ਇਹਦਾ ਕੋਈ ਇਸ ਤਰ੍ਹਾਂ ਦਾ ਨੁਕਸਾਨ ਹੁੰਦਾ ਹੈ ਕਿ ਨਹੀਂ।
ਮੈਡਮ, ਇੰਨੀ ਦੇਰ ਅੱਗ ਲੱਗੀ, ਹੇਠਾਂ ਪੁਲ ਦੇ ਲੈਂਟਰ ਨੂੰ ਡੈਮੇਜ ਹੋ ਸਕਦਾ। ਨੈਸ਼ਨਲ ਹਾਈਵੇ ਤੋਂ ਕੋਈ ਇੰਸਪੈਕਸ਼ਨ ਕਰਾਈ ਜਾਊਗੀ? It is usable?
ਜੀ, ਡੈਫੀਨਿਟਲੀ ਕਰਾ ਲਾਂਗੇ, ਤੁਹਾਡਾ ਵਧੀਆ ਸੁਜੈਸ਼ਨ ਹੈ, ਅਸੀਂ ਉਹਨਾਂ ਨੂੰ ਬੁਲਾ ਲਾਂਗੇ। Thank you.
ਜਦੋਂ ਹੋਈ, ਇਸ ਬੰਦੇ ਨੇ ਜਰਾ ਮੁਸਤੈਦੀ ਦੇ ਨਾਲ ਇਹਨੂੰ ਪਲਟਣ ਦੀ ਕੋਸ਼ਿਸ਼ ਕੀਤੀ ਵੀ ਵੱਡਾ ਹਾਦਸਾ ਨਾ ਹੋਵੇ। ਉਹਨੇ ਆਪਣੀ ਸਮਝਦਾਰੀ ਨਾਲ ਇਹਨੂੰ ਪਲਟਤਾ ਕਿ ਵੱਡਾ ਹਾਦਸਾ ਨਾ ਹੋ ਜਾਵੇ। ਜੇ ਅੱਗੇ ਜਾਂਦਾ ਤਾਂ ਪਲਟ ਸਕਦਾ ਸੀਗਾ।
ਕੋਈ ਇੰਨੀ ਕੋਈ ਇਨਫੋਰਮੇਸ਼ਨ ਮਿਲੀ, ਚੱਲਿਆ ਕਿੱਥੋਂ ਕਿੱਥੋਂ ਆ ਰਿਹਾ ਸੀ?
I think ਪਿੱਛੋਂ ਲੁਧਿਆਣੇ ਵਾਲੀ ਸਾਈਡ ਤੋਂ ਆ ਰਿਹਾ ਸੀ, ਇਸ ਤਰ੍ਹਾਂ ਗੋਬਿੰਦਗੜ੍ਹ ਵੱਲ ਜਾ ਰਿਹਾ ਸੀਗਾ। ਇੰਨਾ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ।
ਸਰ, ਕੀ ਇਹਦੇ ਚ ਪੈਟਰੋਲ ਸੀ ਜਾਂ ਡੀਜ਼ਲ ਸੀਗਾ?
ਆਇਲ, ਕੈਰੋਸਿਨ ਆਇਲ ਸੀ ਇਹਦੇ 'ਚ।
ਅੱਛਾ।
ਹਾਂਜੀ ਹਾਂਜੀ, ਬਲਾਸਟ ਨਹੀਂ ਹੋਇਆ।
ਹਾਂ।
ਬਹੁ- ਸਾਡੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਗੋਬਿੰਦਗੜ੍ਹ ਤੋਂ, ਸਮਰਾਲੇ ਤੋਂ ਔਰ ਖੰਨੇ ਤੋਂ, ਅਸੀਂ ਰਲ ਕੇ ਸਾਰਿਆਂ ਨੇ ਇੱਥੇ ਆ ਕੇ ਕੰਟਰੋਲ ਕਰ ਲਿਆ ਅੱਗ ਨੂੰ। ਕੋਈ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ।
ਕਿੰਨੀਆਂ ਕੁ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ?
ਛੇ ਫਾਇਰ ਟੈਂਡਰ ਸਾਡੇ ਕੋਲ ਆ ਚੁੱਕੇ ਇੱਥੇ ਔਰ ਛੇ ਦੀਆਂ ਛੇ ਤੁਹਾਡੇ ਸਾਹਮਣੇ ਖੜੀਆਂ ਨੇ।
ਜੀ।
ਕਿੱਥੋਂ ਕਿੱਥੋਂ ਦੀ ਸਾਡੀ ਟੀਮਾਂ ਆਈਆਂ ਆਪਣੀ ਫਾਇਰ?
ਦੋ ਸਮਰਾ, ਇੱਕ ਸਮਰਾਲਾ, ਦੋ ਗੋਬਿੰਦਗੜ੍ਹ, ਇੱਕ ਖੰਨ, ਦੋ ਖੰਨੇ ਦੀਆਂ।
ਤੇ ਹੁਣ ਕੀ ਹਾਲਾਤ ਕੀ ਨੇ?
ਕੰਟਰੋਲ ਹੈ, ਤੁਸੀਂ ਦੇਖ ਰਹੇ ਹੋ ਪਿੱਛੇ ਅੱਗ ਬਿਲਕੁਲ ਕੰਟਰੋਲ ਹੈ।
ਕੋਈ ਜਾਨੀ ਬਾਨੀ ਕੋਈ ਜਾਨੀ ਨਹੀਂ
ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਮਾਲੀ ਹੋਇਆ, ਜਾਨੀ ਕੋਈ ਨੁਕਸਾਨ ਨਹੀਂ ਹੋਇਆ।
ਡਰਾਈਵਰ ਭੇਜ ਦੇ ਸਿਵਲ ਚ, ਸਿਵਲ ਹਸਪੀਟਲ ਡਰਾਈਵਰ ਤੇ ਕੰਡਕਟਰ ਦੋਨੇ।
ਜਾਂ ਆਸੇ ਪਾਸੇ ਕੋਈ ਟ੍ਰੈਫਿਕ ਵਗੈਰਾ ਕੋਈ ਆਉਂਦੀ ਹੋਈ ਜਿਹੜੀ?
ਨੋ ਨੋ ਨੋ, ਕੋਈ ਟਰੈਪ ਨਹੀਂ ਹੋਈ ਗੱਡੀ। ਸਭ ਲੋਕ ਟ੍ਰੈਫਿਕ ਚੋਂ ਨਿਕਲ ਗਏ, ਜਦੋਂ ਅੱਗ ਲੱਗੀ ਸਾਰੇ ਨਿਕਲ ਗਏ, ਕੋਈ ਹਾਦਸਾ ਨਹੀਂ ਹੋਇਆ।
ਨਹੀਂ, ਜਦ ਪਿੱਛੋਂ ਕੋਈ ਵਾਹਨ ਜਦੋਂ ਪਿੱਛ
ਸਾਡੀ ਐਸ ਮਾਨਯੋਗ ਐਸਐਸਪੀ ਸਾਹਿਬ, ਐਸਡੀਐਮ ਸਾਹਿਬ, ਈਓ ਸਾਹਿਬ, ਸਾਰੇ ਇੱਥੇ ਪ੍ਰਸ਼ਾਸਨ ਪਹੁੰਚ ਚੁੱਕਿਆ, ਕੰਟਰੋਲ।
ਤੇ ਨਹੀਂ, ਜਦੋਂ ਪਿੱਛੋਂ ਵਾਹਨ ਵਗੈਰਾ ਜਿਹੜੇ ਆ ਰਹੇ ਸੀ ਉੱਪਰ ਹਾਈਵੇ ਦੇ ਉੱਤੇ ਜੋ ਵਾਹਨ ਆ ਰਹੇ ਸੀ।
ਕੁਛ ਤਾਂ ਪਿੱਛੇ ਹੀ ਰੋਕ ਕੇ ਪਿੱਛੋਂ ਨਿਕਲ ਗਏ, ਕੁਛ ਅੱਗੇ ਫਾਰਵਰਡ ਹੋ ਕੇ ਨਿਕਲ ਗਏ।
ਅਹ ਕੀ ਨਾਮ ਹੈ ਜੀ ਤੁਹਾਡਾ?
ਪਰਮਿੰਦਰ ਸਿੰਘ।
ਤੇ ਇਹ ਟੇਲਰ ਟੈਂਕਰ ਸੀਗਾ, ਕਿ- ਕਿੱਦਾਂ ਹੋਇਆ ਹਾਦਸਾ, ਕਿੱਦਾਂ ਹੋਇਆ?
ਗਾਂ ਆ ਗਈ ਜੀ ਅੱਗੇ, ਗਾਂ ਆ ਗਈ।
ਹਾਂਜੀ, ਗਾਂ ਆ ਗਈ ਅੱਗੇ।
ਹਾਂ ਜੀ।
ਤੇ ਕਿੱਥੋਂ ਦੀ ਕਿੱਥੇ ਜਾ ਰਹੇ ਸੀਗੇ?
ਇਹ ਜਲੰਧਰ ਤੋਂ ਗੋਬਿੰਦਗੜ੍ਹ ਜਾ ਰਹੇ।
ਤੇ ਇਹ ਚ ਪੈਟਰੋਲ ਸੀ ਜਾਂ ਡੀਜ਼ਲ ਸੀਗਾ?
ਛੇ ਹਜ਼ਾਰ ਲੀਟਰ ਡੀਜ਼ਲ, ਛੇ ਹਜ਼ਾਰ ਲੀਟਰ ਪੈਟਰੋਲ।
ਤੇ ਕਿੱਦਾਂ ਅਮ, ਅ, ਜਿਹੜਾ ਟੈਂਕਰ ਪਲਟੀ ਹੋ ਗਿਆ, ਉਸ ਤੋਂ ਬਾਅਦ ਤੁਸੀਂ ਅਹ, ਕਿੱਦਾਂ ਜਾਨ ਬ- ਕਿੱਦਾਂ ਬਚੀ ਹੈ ਤੁਹਾਡੀ?
ਸਾਨੂੰ ਤਾਂ ਲੋਕਾਂ ਨੇ ਕੱਢੇ ਸੀ ਇੱਥੇ ਭੰਨ ਕੇ, ਘਰ ਵਾਲਿਆਂ ਨੇ।
ਅੱਛਾ, ਤੇ ਨਾਲ ਦੀ ਨਾਲੇ ਅੱਗ ਲੱਗ ਗਈ ਸੀਗੀ?
ਡਾਲੇ ਅਸੀਂ ਬਾਹਰ ਇਨਕਾ ਮੇਰੀ ਪੈਂਟ ਨੂੰ ਵੀ ਸੇਕ ਲੱਗਿਆ ਹੋਇਆ ਪਈ ਹੈ।
ਕਿੱਦਾਂ ਹਾਲਾਤ, ਕਿੱਦਾਂ ਹੁਣ ਤੁਹਾਡੀ ਸਿਹਤ ਕਿੱਦਾਂ ਹੈ?
ਠੀਕ ਹੈ ਜੀ।
ਤੇ ਕਿੱਥੋਂ ਦੀ ਕਿੱਥੇ ਜਾ ਰਹੇ ਸੀ ਜੀ?
ਜਲੰਧਰ ਤੋਂ ਆ ਰਹੇ ਸੀਗੇ ਜੀ, ਇੱਥੇ ਮਲੋਹ ਰੋਡ ਤੇ ਗੋਬਿੰਦ ਪੰਪ।
ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਸ਼ ਅਤੇ ਦੁਨੀਆ ਨਾਲ ਜੁੜੀਆਂ ਤਮਾਮ ਅਪਡੇਟਸ ਲਈ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ ਜ਼ੀਰਕਪੁਰ ਟਾਈਮਜ਼।